ਇੱਕ ਵਾਰੀ ਬੰਦੇ ਨੇ ਨਾ ਇੱਕ ਨੇ ਗੱਲ ਸੁਣਾਈ। ਉਹ ਕਹਿੰਦਾ ਕਿ ਯਾਰ ਬੰਦਾ ਸੀ ਮਿਸਤਰੀ, ਬੰਦਾ ਸੀ ਸਿੱਧਾ।
ਅੱਛਾ ਜੀ। ਅੱਛਾ।
ਜਦੋਂ ਸਿੱਧਾ ਸੀ ਤੇ ਉਹ ਕਹਿੰਦਾ ਯਾਰ ਉਹ ਸਾਡੇ ਇੰਜਣ ਸੀ ਦੋ ਤਿੰਨ, ਕਹਿੰਦਾ ਉਦੋਂ ਅੱਠ ਦੇ ਇੰਜਣ ਨਹੀਂ ਆਪਾਂ ਪਹਿਲਾਂ ਕਾਲੇ ਜਿਹੇ ਤੇਲ ਤੇ ਚਲਾਉਂਦੇ ਹੁੰਦੇ ਸੀ, ਅੱਠ ਦੇ ਇੰਜਣ ਆਏ ਸੀ ਨਵੇਂ ਨਵੇਂ।
ਹੂੰ ਹੂੰ
ਉਹ ਦੋ ਤਿੰਨ ਇੰਜਣ ਉਹਨਾਂ ਦੇ ਖਰਾਬ, ਉਹ ਲੈ ਗਏ ਉਹਨੂੰ।
ਹੂੰ। ਅੱਛਾ।
ਉਹਨੂੰ ਲੈ ਗਏ ਤੇ ਕਹਿੰਦੇ ਯਾਰ ਆ ਸਾਡਾ ਦੂਜਾ ਇੰਜਣ ਲੋਟ ਕਰਕੇ ਆ ਵੀ ਸਾਡਾ ਪਾਣੀ ਨੂੰ ਬਹੁਤ ਔਖੇ ਆ, ਬੋਰ ਨਹੀਂ ਚੱਲਦੇ।
ਹੂੰ
ਹੁਣ ਉਹ ਪਤੰਦਰ ਨੂੰ ਲੈ ਤਾਂ ਗਏ ਤੇ ਉਹਨੇ ਤਾਂ ਖੋਲ੍ਹ ਕੇ ਸੁੱਟ ਤੇ ਤਿੰਨੇ ਹੀ,
ਹੂੰ
ਤੇ ਲੋਟ ਕਰਨੇ ਨਾ ਹੁਣ ਗਾਂਹ ਉਹਨੂੰ ਐ ਨਾ ਪਤਾ ਲੱਗੇ ਹੁਣ ਮੈਂ ਕਰਾਂ ਕੀ।
ਹੂੰ
ਉਹ ਬੈਠਾ ਐ ਗੱਲਾਂ ਜਿਹੀਆਂ ਕਰੀ ਜਾਂਦਾ, ਕੋਲੇ ਉਹ ਬੈਠੇ ਆ ਬਜ਼ੁਰਗ ਬੈਠੇ ਆ, ਉਹ ਦੇਖੀ ਜਾਂਦੇ ਆ ਉਹਦੇ ਨਹੀਂ।
ਹੂੰ
ਉੱਤੋਂ ਦੀ ਕਿਤੇ ਲੰਘਿਆ ਜਹਾਜ਼, ਜਹਾਜ਼ ਲੰਘੀ ਜਾਵੇ।
ਹੂੰ।
ਹੁਣ ਉਹ ਜਹਾਜ਼ ਦੇ ਪਿੱਛੇ ਨੀ ਧੂੰਆਂ ਜਿਹਾ ਐਂ ਤੁਰਿਆ ਜਾਂਦਾ ਹੁੰਦਾ ਵੀ ਲਾਈਨ ਜਿਹੀ ਵੱਜੀ ਹੈ ਨਾ, ਐਂ ਲੱਗੂ ਜਿਵੇਂ ਬਲੋ ਮਾਰਦਾ ਹੁੰਦਾ।
ਹਾਂ ਹਾਂ। ਹੂੰ ਹੂੰ
ਬੈਠਾ ਬੈਠਾ ਆਦਾ ਕਹਿੰਦਾ, ਓਏ ਬਾਈ ਉਹ ਜਹਾਜ਼ ਵਾਲਿਆ, ਉਹ ਜਹਾਜ਼ ਵਾਲਿਆ। ਉਹ ਕ- ਤੇ ਦੂਜੇ ਕਹਿੰਦੇ ਕੀ ਹੈ? ਉਹ ਕਹਿੰਦਾ ਤੇਰੇ ਇੰਜਣ ਦੇ ਰਿੰਗ ਪੈਂਦੇ ਆ ਤਾਂ ਫਿਰ ਕਿਵੇਂ ਧੂੰਆਂ ਮਾਰਦਾ ਇਹ ਜਹਾਜ਼।
ਹੂੰ
ਉਹ ਕਹਿੰਦੇ ਜਾ ਭੜੂਆ, ਇਹ ਕੀ ਬੋਲੀ ਜਾਂਦਾ? ਕਹਿੰਦਾ ਮੈਂ ਤਾਂ ਜਹਾਜ਼ ਵਾਲੇ ਨੂੰ ਕਹਿੰਦਾ। ਕਹਿੰਦਾ ਬਾਈ ਦੇ ਤੇਥੋਂ ਅੱਠ ਦੇ ਇੰਜਣ ਨਹੀਂ ਗਾ, ਗੱਲਾਂ ਤੂੰ ਜਹਾਜ਼ ਦੀਆਂ ਕਰੀ ਜਾਂਦਾ ਵੀ ਤੁਹਾਡਾ ਜਹਾਜ਼ ਬਲੋ ਮਾਰਦਾ ਤੇ ਉਹਦੇ 'ਚ ਰਿੰਗ ਪੈਂਦੇ ਆ ਉਹਦੇ, ਤੈਨੂੰ ਕਿਵੇਂ ਪਤਾ ਰਿੰਗ ਪੈਂਦੇ ਆ? ਕਹਿੰਦਾ ਫਿਰ ਤਾਂ ਧੂੰਆਂ ਕਿੰਨਾ ਮਾਰਦਾ।
ਹੂੰ
ਉਹ ਕਹਿੰਦੇ ਭੜੂਆ ਇਹ ਧੂੰਆਂ ਐ ਰਿੰਗਾਂ ਦਾ ਨਹੀਂ ਹੈ, ਉਹਦਾ ਉੱਤੇ ਕਿੰਨੀਆਂ ਸਵਾਰੀਆਂ ਖਿੱਚੀ ਜਾਂਦਾ ਤੇ ਅਸਮਾਨ 'ਚ ਤੈਥੋਂ ਅੱਠ ਦੇ ਕੋਈ ਇਹ ਵੀ ਕਰਦੇ ਆ।
ਹੂੰ
ਕਹਿਣ ਦਾ ਭਾਵ ਗੱਲ ਆ ਜਿਹੜੀ ਉੱਧਰ ਨੂੰ ਟਾਲੇ। ਤੇ ਇਹੋ ਜਿਹੇ ਆਪਣੇ ਜ਼ਿਮੀਂਦਾਰ ਵੀ ਹੁੰਦੇ, ਕਹਿੰਦਾ ਗੱਲਾਂ ਜਹਾਜ਼ ਦੀਆਂ ਕਰਦਾ ਪਤੰਦਰਾ, ਵੱਜਦਾ ਤੇਥੋਂ ਅੱਠ ਦਾ ਇੰਜਣ ਨਹੀਂ ਗਾ। ਹੈਂ ਤੇ ਉਹ ਗੱਲ ਭਾਈ ਕੇਰਾਂ ਕੇ ਮਾੜਾ ਕੰਪਿਊਟਰ ਡਾਕਟਰ ਦੇ ਕਿਤੇ ਕੰਪਿਊਟਰ ਲੱਗਿਆ
ਹੂੰ ਹੂੰ
ਤੇ ਡਾਕਟਰ ਦੇ ਭਾਈ ਕਿਸੇ ਦੀ ਸੀਗੀ ਬੁੜੀ ਢਿੱਲੀ। ਜਦੋਂ ਬੁੜੀ ਢਿੱਲੀ ਤੇ ਭਾਈ ਉਹ ਡਾਕਟਰ ਨੂੰ ਲੈਣ ਆ ਗਏ। ਡਾਕਟਰ ਜਾ ਵੜਿਆ। ਡਾਕਟਰ ਨੇ ਜਾ ਕੇ ਦੇਖਿਆ ਵੀ ਮਾਤਾ ਵੀ ਕੀ ਗੱਲ ਹੋ ਗਈ ਇੰਨੀ ਢਿੱਲੀ ਹੋਈ ਆ ਇਹ।
ਹੂੰ
ਉਹ ਕਿਤੇ ਕੇਲੇ ਲਿਆਏ ਸੀ ਸ਼ਹਿਰੋਂ ਕੇਲੇ, ਤੇ ਬੁੜੀ ਨੇ ਚੱਕੇ ਕੇਲੇ ਖਾ ਗਈ।
ਹੂੰ
ਜਦੋਂ ਕੇਲੇ ਖਾ ਗਈ ਤੇ ਕੇਲੇ ਹਿੱਕ ਤੇ ਜੰਮ ਗਏ।
ਹੂੰ
ਹਿੱਕ ਜੰਮਣ ਉਹਦੀ ਹਿੱਕ ਰੁਕ ਗਈ ਤੇ ਚੱਲ ਡਾਕਟਰ ਨੇ ਟੀਕੇ ਲਾਤੇ ਤੇ ਬੁੜੀ ਠੀਕ ਹੋ ਗਈ। ਉਹ ਕੰਪਿਊਟਰ ਦੇਖੀ ਗਿਆ ਬੈਠਾ, ਕਹਿੰਦਾ ਵੀ ਯਾਰ ਡਾਕਟਰ ਨੇ ਕਿਵੇਂ ਲੋਟ ਕਰੀ ਬੁੜੀ ਯਾਰ, ਇਹ ਕੇਲੇ ਦੱਸ ਕੇ ਹੀ ਕਰਤੀ ਲੋਟ। ਉਹ ਕੁਦਰਤ ਮਹਾਰਾਜ ਜੀ ਇਹੋ ਜਿਹੀ ਹੋਈ ਤੇ ਭਾਈ ਮਹੀਨਾ ਡੂਢ ਕੁ ਮਹੀਨਾ ਲੰਘਿਆ, ਗੱਲ ਭੁੱਲ ਭੁਲਾ ਜੇ ਗਏ।
ਹੂੰ
ਤੇ ਉੱਧਰ ਗਾਂਹ ਕਿਸੇ ਦਾ ਬੁੜਾ ਢਿੱਲਾ ਹੋ ਗਿਆ। ਜਦੋਂ ਬੁੜਾ ਢਿੱਲਾ ਹੋ ਗਿਆ ਤੇ ਉਹ ਡਾਕਟਰ ਨੂੰ ਲੈਣਾ, ਡਾਕਟਰ ਕੁਦਰਤੀ ਦਵਾਈ ਲੈਣ ਗਿਆ ਵਾ ਸੀ ਤੇ ਘਰੇ ਦੁਕਾਨ 'ਤੇ ਸੀ ਕੰਪਿਊਟਰ। ਕੰਪਿਊਟਰ ਕਹਿੰਦਾ ਕਿ ਕੰਪਿਊਟਰ ਉਹ ਕਹਿੰਦਾ ਬਾਈ ਕਹਿੰਦਾ ਯਾਰ ਚੱਲ ਯਾਰ ਸਾਡਾ ਤਾਂ ਬੁੜਾ ਬਾਹਲਾ ਢਿੱਲਾ, ਕੋਈ ਲਾ ਟੀਕਾ ਟੂਕਾ। ਪਹਿਲਾਂ ਤਾਂ ਉਹ ਕਰੀ ਗਿਆ, ਕਹਿੰਦਾ ਯਾਰ ਡਾਕਟਰ ਜਗਰਾਵਾਂ ਨੂੰ ਗਿਆ ਵਾ, ਆ ਲੈਣ ਦੇ ਫੇਰ ਮੈਂ ਕਰ ਲਊ। ਕਹਿੰਦਾ ਚੱਲ ਤੂੰ ਮਾੜਾ ਮੋਟਾ ਦੇ ਫਸਟ ਏਡ।
ਉਹ ਜਾ ਵੜਿਆ ਭਾਈ, ਉਹ ਜਾ ਵੜਿਆ ਘਰੇ ਤੇ ਜਾ ਕੇ ਦੇਖ ਕੇ ਦਾਲੇ ਦੁਲੇ ਮੰਜੇ, ਉਹਨਾਂ ਦੇ ਕਿਤੇ ਬੋਤੇ ਸੀਗੇ ਰੱਖੇ ਵੇ। ਉਹਨਾਂ ਨੇ ਬੋਤਾ ਮੁੰਨ ਲਿਆ।
ਅੱਛਾ।
ਬੋਤਾ ਊਂ ਮੁੰਨਿਆ ਸੀ ਕੁਦਰਤੀ ਵੀ ਚੱਲ ਆਪਾਂ ਅੱਗੇ ਪਸ਼ੂ ਮੁੰਨਦੇ, ਮੱਝਾਂ ਵੀ ਮੁੰਨਦੇ ਸੀ ਤੇ ਬੋਤੇ ਵੀ ਮੁੰਨਦੇ ਹੁੰਦੇ ਸਿਆਲ 'ਚ।
ਹਾਂ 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 ਹਾਂ।
ਉਹਨਾਂ ਨੇ ਭਾਈ ਬੋਤਾ ਮੁੰਨਤਾ ਤੇ ਬੋਤੇ ਦੀ ਉੱਨ ਜਿਹੀ ਪਈ ਆ ਡਿੱਗੀ ਦਾਲੇ ਫਦਾਲੇ ਮੰਜਿਆਂ ਜਿਹਾਂ ਦੇ ਕੋਲੇ।
ਅੱਛਾ।
ਜਾਣ ਸਾਰ ਹੀ ਕਹਿੰਦਾ ਕਹਿੰਦਾ ਮੈਨੂੰ ਲੱਗਦਾ ਵੀ ਸੋਡਾ ਬੁੜਾ ਬੋਤਾ ਖਾ ਗਿਆ।
ਹੂੰ
ਉਹ ਕਹਿੰਦੇ ਹੈ ਭੈਣੇ ਕੀ ਬੋਲਦਾ? ਕਹਿੰਦਾ ਤੁਹਾਡਾ ਬੁੜਾ ਬੋਤਾ ਖਾ ਗਿਆ।
ਹੂੰ
ਉਹ ਕਹਿੰਦਾ ਜਾ ਭੈਣ ਦਾ, ਸਾਡਾ ਬੁੜਾ ਢਿੱਲਾ ਤਲਾ ਬੋਤੇ ਦਾ ਹੋਇਆ ਹੈਂ, ਦੋ ਮਾਰਾਂ ਛਿੱਤਰ।
ਹੂੰ
ਉਹ ਭਾਈ ਉਹ ਕਹੇ ਬੋਤਾ ਖਾ ਗਿਆ ਤੁਹਾਡਾ ਬੁੜਾ। ਉਹ ਗੱਲ ਤੇ ਨਾ, ਕਿਉਂਕਿ ਬੁੜੀ ਉਹ ਕੇਲੇ ਖਾ ਕੇ ਮਰੀ ਸੀ ਇੱਕ ਪਹਿਲਾਂ, ਠੀਕ ਕਰਤੀ ਸੀ ਡਾਕਟਰ ਨੇ, ਉਹਦੇ ਕੋਲ ਡਾਕਟਰ ਨੇ।
ਹੂੰ ਹੂੰ
ਉਹਨੇ ਆਖਿਆ ਵੀ ਅੱਜ ਆਪਾਂ ਕਹਿ ਦਿੰਦੇ ਤੁਹਾਡੇ ਤੁਹਾਡਾ ਬੁੜਾ ਬੋਤਾ ਖਾ ਗਿਆ ਤੇ ਟੀਕਾ ਲਾ ਦਿਆਂਗੇ, ਹੋ ਜੂ ਠੀਕ।
ਹੂੰ
ਤੇ ਉਹ ਹੁਣ ਬੋਤਾ ਬੋਤਾ ਵੀ ਕੋਈ ਖਾਂਦਾ ਦੇਖਿਆ? ਕੇਲੇ ਤਾਂ ਚੱਲ ਬੰਦਾ ਖਾ ਲੈਂਦਾ, ਅੰਬ ਵੀ ਆਪਾਂ ਕਹਿੰਦੇ ਅੰਬ ਵਾਲੇ ਖਾ ਲਏ, ਕੇਲੇ ਵਾਲੇ ਖਾ ਲਏ, ਸਿਓ ਵਾਲੇ ਖਾ ਲਏ, ਉਹ ਹਿੱਕ ਤੇ ਜੰਮ ਕੇ ਉਹਦੇ ਨਾਲ ਬੰਦਾ ਬਿਮਾਰ ਹੋ ਗਿਆ।
ਹੂੰ ਹੂੰ
ਉਹ ਕਹਿੰਦਾ ਬੋਤਾ ਕੰਜਰ ਦਾ ਬੋਤਾ ਤਾਂ ਸਾਡਾ ਅਸੀਂ ਊਂ ਮੁੰਨਿਆ ਇੱਥੇ।
ਹੂੰ
ਕਹਿੰਦਾ ਅੱਛਾ। ਕਹਿੰਦਾ ਬਾਈ, ਕਹਿੰਦਾ ਮੈਂ ਤਾਂ ਯਾਰ ਜੇ ਸੱਚੀ ਪੁੱਛੋ ਮੈਨੂੰ ਨਹੀਂ ਆਉਂਦਾ ਹੁੰਦਾ ਕੁਛ। ਮੈਂ ਤਾਂ ਉੱਦੇ ਅਸੀਂ ਫਲਾਨਿਆਂ ਦੇ ਗਏ ਸੀ, ਉੱਦੇ ਬੁੜੀ ਉਹਨਾਂ ਦੀ ਕੇਲੇ ਖਾ ਗਈ ਤੇ ਉਹਨੇ ਕਹਿੰਦਾ ਤੁਹਾਡੀ ਬੁੜੀ ਕੇਲੇ ਖਾਧੀ ਆ। ਕਹਿੰਦਾ ਫਿਰ ਕੇਲੇ ਤਾਂ ਫਿਲਕਾਂ ਪਈਆਂ ਸੀ ਕੋਲੇ। ਕਹਿੰਦਾ ਤੁਹਾਡੇ ਚ ਮੰਜੇ ਕੋਲੇ ਉੱਨ ਪਈ ਆ, ਮੈਂ ਤਾਂ ਉਹਨਾਂ ਨੂੰ ਦੇਖ ਕੇ ਕਹਿਤਾ।
ਹੂੰ ਹੂੰ
ਬਾਈ ਉਹਨਾਂ ਨੇ ਕੁੱਟਿਆ। ਆਉਂਦੇ ਨੂੰ ਭਾਈ ਡਾਕਟਰ ਦੇ ਉੱਤੇ ਲਾਲ ਕਰਿਆ ਪਿਆ।
ਹੂੰ
ਡਾਕਟਰ ਆ ਗਿਆ, ਕਹਿੰਦਾ ਛੱਡ ਯਾਰ, ਕਹਿੰਦਾ ਤੂੰ ਪਤੰਦਰਾ ਮਾੜਾ ਮੋਟਾ ਮੈਨੂੰ ਸਮਝਾ ਤਾਂ ਜਾਇਆ ਕਰ। ਕਹਿੰਦਾ ਕੀ ਕਰ, ਤੂੰ ਕਾਹਤੋਂ ਗਿਆ?
ਹੂੰ
ਕਹਿੰਦਾ ਤੂੰ ਕੱਲ੍ਹ ਕੇਲੇ ਕਹਿੰਦਾ ਸੀ, ਮੈਂ ਬੋਤਾ ਕਹਿਤਾ ਯਾਰ। ਕਹਿੰਦਾ ਮੈਨੂੰ ਤਾਂ ਅੱਜ ਉਹਨਾਂ ਨੇ, ਉਹ ਕਹਿੰਦਾ ਕੁੱਟਣਾ ਹੀ ਸੀ, ਹੋਰ ਤੈਨੂੰ ਕੀ ਕਰਦੇ ਹੋ?
ਹੂੰ
ਉਹ ਇਹਦੇ ਇੱਕ ਤਾਂ ਅਗਲੇ ਦਾ ਬੁੜਾ ਬਿਮਾਰ ਆ, ਤੂੰ ਕਹੀ ਜਾਂਦਾ ਬੋਤਾ ਖਾ ਗਿਆ।
ਹੂੰ
ਤੇ ਇਹੋ ਜਿਹੀ ਹੋਈ ਭਾਈ। ਇੱਕ ਬਾਈ ਆਇਆ ਦੂਜੇ ਨੂੰ ਆਂਹਦਾ, ਕਹਿੰਦਾ ਯਾਰ ਬਾਈ ਮੇਰੇ ਨਾਲ ਘਰੇ ਬਹੁਤ ਬੁਰੀ ਹੁੰਦੀ ਆ।
ਹੂੰ
ਉਹ ਕਹਿੰਦਾ ਕਾਹ ਤੋਂ? ਕਹਿੰਦਾ ਯਾਰ ਜਦੋਂ ਘਰੇ ਜਾਂਦੇ ਹਾਂ, ਜਦੋਂ ਕੋਈ ਰੌਲਾ ਵਾਲਾ ਬੇਲਣਿਆਂ ਨਾਲ ਕੁੱਟਦੀ ਆ, ਬੇਲਣੇ ਬਹੁਤ ਫੇਰਦੀ ਆ।
ਹੂੰ
ਉਹ ਬੇਲਣਾ ਇੱਕ ਹਥਿਆਰ ਭੈਣ ਦਾ ਬੜਾ ਵਧੀਆ, ਉਹ ਐਂ ਹੱਥ 'ਚ ਆ ਜਾਂਦਾ, ਹੱਥ 'ਚ ਆ ਕੇ ਚਲਾਵਾਂ ਵੀ ਵੱਜ ਜਾਂਦਾ, ਭੱਜਦਾ ਤਾਂ ਬੰਦਾ ਚਲਾਵਾਂ ਵੀ ਠੋਕਦੀ।
ਹੂੰ ਹੂੰ ਹੂੰ
ਉਹ ਦੂਸਰਾ ਉਹਨੂੰ ਆਂਹਦਾ ਬੈਠਾ ਬੈਠਾ, ਕਹਿੰਦਾ ਇਉਂ ਕਰ, ਕਹਿੰਦਾ ਚਕਲਾ ਵੇਲਣਾ ਹੀ ਲੁਕੋ ਦੇ, ਆਪੇ ਭਾਣਾ ਤੌੜੀ ਤਾੜੀ ਨਾਲ ਜਾਂ ਕਾਸੇ ਨਾਲ ਹੋਰ ਥੱਪ ਤੁੱਪ ਕੇ ਜੇ ਲਾਈ ਜਾਊ, ਚਕਲਾ ਵੇਲਣਾ ਹੀ ਲੁਕੋ ਦੇ।
ਹੂੰ ਹੂੰ
ਕਹਿੰਦਾ ਫਾਹਾ ਹੀ ਵੱਢ, ਕਹਿੰਦਾ ਵੇਲਣਾ ਤੇਰੇ ਨਾ ਵੱਜੇ ਤੇ ਲੁਕੋ ਦੇ।
ਹਾਂ।
ਉਹਨੇ ਭਾਈ ਚਕਲਾ ਵੇਲਣਾ ਲੁਕੋਤਾ
ਹੂੰ
ਲੁਕੋਤਾ ਤੇ ਤਿੰਨਾਂ ਚੌਂ ਦਿਨਾਂ ਬਾਅਦ ਫੇਰ ਆਇਆ।
ਹੂੰ
ਕਹਿੰਦਾ ਬਾਈ, ਕਹਿੰਦਾ ਹਾਂ। ਕਹਿੰਦਾ ਯਾਰ ਲੀੜੇ ਧੋਣ ਵਾਲੀ ਮਸ਼ੀਨ ਕਿੰਨੇ ਕੁ ਦੀ ਆਉਂਦੀ ਆ?
ਹੂੰ
ਉਹ ਕਹਿੰਦਾ ਕਿਉਂ? ਓਏ ਹੋਰ ਯਾਰ, ਕਹਿੰਦਾ ਉਹਦੇ ਤਾਂ ਚਕਲਾ ਵੇਲਣਾ ਲੁਕੋਇਆ, ਕਹਿੰਦਾ ਹੁਣ ਥਾਪੀਆਂ ਲਾ ਗਈ ਕੁੱਟਣ, ਥਾਪੀਆਂ ਨਾਲ ਕੁੱਟ ਥਾਪੀਆਂ ਨਾਲ ਕੁੱਟਦੀ ਆ।
ਹੂੰ
ਕਹਿੰਦਾ ਉਹਨੂੰ ਮਸ਼ੀਨ ਹੀ ਲਿਆ ਦੇਣੇ, ਥਾਪੀ ਦੀ ਲੋੜ ਹੀ ਨਾ ਪਵੇ। ਇਹੋ ਜਿਹੇ ਬੰਦੇ ਵੀ ਹੈਗੇ ਆ ਜਿਹੜੇ ਘਰੋਂ ਅਗਲਾ ਕਹਿੰਦਾ ਬੁੜੀਆਂ ਤੇ ਤਵਾ ਲਾਉਂਦੇ ਆ ਵੀ ਜਨਾਨੀ ਯਾਰ ਥਾਪੀਆਂ ਨਾਲ ਕੁੱਟਦੀ ਆ, ਕਿਸੇ ਦੀ ਵੇਲਣੇ ਪੈਂਦੇ ਆ।
ਆਹੋ। ਆਹੋ।
ਬਣਾਈ ਤਾਂ ਉਹ ਗੱਲ ਆ, ਚੱਲ ਜਨਾਨੀ ਕ ਵੇਲਣਾ ਬੂਲਣਾ ਤਾਂ ਕਿੱਥੇ ਮਾਰਦੀ ਆ।
ਹੂੰ
ਚੱਲ ਹੋਣਗੇ ਵੀ ਕਈ ਇਹੋ ਜਿਹੜੇ ਫਿਰ ਇਲਤੀ ਵਾਲੇ ਹੋਣਗੇ ਉਹਨਾਂ ਦੇ ਬਾਈ ਹੋਣਗੀਆਂ ਵੀ।
ਹੂੰ।
ਤੇ ਇੱਕ ਕਹਾਵਤ ਹੀ ਬਣਾਈ ਵੀ ਆ ਇਹ ਵੀ ਜਨਾਨੀ ਬੇਲਣਿਆਂ ਨਾਲ ਕੁੱਟਦੀ ਆ, ਪਰ ਡਰਦਾ ਹਰੇਕ ਹੀ ਹੁੰਦਾ ਜਨਾਨੀ ਤੋਂ, ਹਰੇਕ ਹੀ ਡਰ, ਚਾਹੇ ਕੁਛ ਕਹੀ ਜਾਵੇ, ਕਿੱਡਾ ਵੱਡਾ ਅਫਸਰ ਹੋਵੇ।
ਹੂੰ। ਹੂੰ। ਹੂੰ।
ਉਹ ਇੱਕ ਅਫਸਰ ਸੀਗਾ ਤੇ ਉਹਦੇ ਘਰ ਵਾਲੀ ਨਾ ਜਦੋਂ ਕਿਤੇ ਉਹ ਐਸ ਐਸ ਪੀ ਲੱਗਿਆ ਸੀ, ਉਹ ਉਹ ਕਹਿੰਦੇ ਉਹਦੇ ਘਰ ਵਾਲੀ ਉਹਦੇ ਮਿਲਣ ਮੁਲਣ ਜਾਇਆ ਕਰੇ ਜਦੋਂ ਉੱਧਰ ਕਿਤੇ ਦੂਰ ਨੇੜੇ ਸੀ, ਉੱਧਰ ਜੰਮੂ ਕਸ਼ਮੀਰ ਨਹੀਂ ਜਾਂ ਕਿਤੇ ਦੂਰ ਲਾ ਲਾ, ਉੱਧਰ ਲੱਗਿਆ ਸੀ ਐਸ ਐਸ ਪੀ। ਤੇ ਉੱਥੇ ਬਾਈ ਮਿਲਣ ਉੱਠ ਕੇ ਘਰ ਦੇ, ਉਹ ਕਹਿੰਦੇ ਵੀ ਵੇਖ ਤੂੰ ਹੁਣ ਜਦੋਂ ਆਉਣਾ ਸਾਨੂੰ ਟਾਈਮ ਕੱਢ ਕੇ ਦੇ, ਵੀ ਦਾਰੂ ਦੂਰੂ ਨਾ ਪੀ ਤੇ ਵੀ ਆ ਕੇ ਜਵਾਕ ਜੱਲੇ ਆਏ ਵੇ ਸਾਡੇ ਬੈਠ ਦੋ ਚਾਰ ਦਿਨ, ਵੀ ਅਸੀਂ ਤੈਨੂੰ ਮਿਲਣਾ ਐਡੀ ਦੂਰੋਂ, ਵੀ ਚੱਲ ਤੇਰਾ ਟਾਈਮ ਨਹੀਂ ਲੱਗਦਾ, ਨੌਕਰੀ ਇਹੋ ਜਿਹੀ ਆ, ਚੱਲ ਅਸੀਂ ਆ ਜਾਂਦੇ ਮਿਲਣ।
ਹੂੰ। ਹੂੰ।
ਉਹ ਆ ਗਏ ਜਾ ਵੜੇ। ਉਹ ਦਿਨ ਹੀ ਇਹੋ ਜਿਹਾ ਹੋਇਆ ਕੁਦਰਤੀ ਉੱਧਰ ਕਿਤੇ ਮਿਜ਼ਾਈਲਾਂ ਡਿੱਗੀਆਂ, ਪਤਾ ਨਹੀਂ ਕੀ ਡਰੋਨ ਡਰਾਨ ਡਿੱਗੇ ਆਪਣੇ ਇੱਧਰ ਬਾਰਡਰ ਨਹੀਂ, ਉਹਨਾਂ ਦੀ ਡਿਊਟੀ ਉੱਥੇ ਲੱਗ ਗਈ।
ਹੂੰ। ਹੂੰ।
ਕਹਿੰਦਾ ਉੱਥੇ ਲੱਗੀ ਤੇ ਉਹਨੇ ਨਾ ਭਾਈ ਕੀ ਕਰਿਆ ਤੇ ਦਸ ਗਿਆਰਾਂ ਵੱਜ ਗਏ ਰਾਤ ਦੇ। ਉਹਨੇ ਆਖਿਆ ਯਾਰ ਘਰ ਦੇ ਜਵਾਕ ਆਏ ਵੇ, ਜਵਾਕ ਤਾਂ ਕਹਿੰਦੇ ਦਾਰੂ ਦੂਰੂ, ਚੱਲ ਦਾਰੂ ਦੋਰੇ ਨਾ ਪੀਤੀ।
ਹੂੰ।
ਹੁਣ ਉੱਧਰੋਂ ਥੱਕਿਆ ਸਾਰੀ ਦਿਹਾੜੀ ਦਾ ਫਿਰਦਾ ਤੁਰਦਾ, ਡਰੋਨਾਂ ਡਰਾਨਾਂ ਨੂੰ ਭਾਲਦੇ, ਹੁਣ ਤੈਨੂੰ ਪਤਾ ਪੁਲਿਸ ਵਾਲੇ ਦਾ ਕੰਮ ਇਹੋ ਜਿਹਾ ਹੀ ਹੁੰਦਾ।
ਹੂੰ।
ਹਨੇਰਾ ਹੋ ਗਿਆ ਤੇ ਹੁਣ ਉਹਨੂੰ ਪਤਾ ਸੀ ਘਰੇ, ਜਦੋਂ ਉਹ ਘਰੇ ਵੜਿਆ ਰਾਤ ਨੂੰ ਦਸ ਵਜੇ, ਜਿਹੜਾ ਸੀਰੀ ਸੀ ਉਹਨੂੰ ਪਤਾ ਸੀ ਦਾਰੂ ਕਿੱਥੇ ਪਈ ਆ।
ਹੂੰ।
ਉਹਨੂੰ ਕਹਿੰਦਾ ਭੱਜ ਕੇ ਵੀ ਘਰਦਿਆਂ ਤੋਂ ਚੋਰੀ ਦਵਾ ਦਵਾ ਇਉਂ ਕਰ, ਕਹਿੰਦਾ ਲਿਆ ਗਲਾਸ ਚੱਕ ਕੇ ਤੇ ਥੋੜ੍ਹਾ ਜਿਹਾ ਪਾਣੀ ਪਾ ਲਈ ਉੱਧਰ ਹੀ ਨਲਕੇ ਤੋਂ ਹੀ।
ਹੂੰ। ਹੂੰ। ਹੂੰ।
ਉਹ ਸੀਰੀ ਗਿਆ, ਸੀਰੀ ਨੇ ਭੱਜਾ ਚਾ ਕੇ ਸਟੀਲ ਦਾ ਚੋਰੀ ਹੌਲੀ ਹੌਲੀ ਚੱਕਿਆ ਵੀ ਖੜਕਾ ਨਾ ਹੋਵੇ, ਤੇ ਹਨੇਰੇ 'ਚ ਲਾਈਟ ਬਣਾ ਜਗਾਈ।
ਹੂੰ। ਹੂੰ।
ਜਦੋਂ ਲਾਈਟ ਨਾ ਜਗਾਈ ਤੇ ਉਹ ਬੋਤਲ ਪਈ ਸੀ ਤੇ ਬੋਤਲ ਦੀ ਨਾ ਉਹ ਕੰਗਣੀ ਨਹੀਂ ਆਪਣੇ ਕਈ ਯਾਰ ਜਦੋਂ ਆਪਾਂ ਤੋੜਦੇ ਹਾਂ ਉਹ ਵਿੱਚ ਹੀ ਗਲ ਜਾ ਰਹਿ ਜਾਂਦਾ, ਉਹ ਕੰਗਣੀ ਦਾ ਨਾ ਇੱਕ ਪੱਤੀ ਜੀ ਤੇ ਵਿੱਚ ਹੀ ਰਹਿ ਗਈ ਕਿਤੇ ਉਹਦੇ ਬੋਤਲ ਦੇ।
ਹੂੰ।
ਤੇ ਜਦੋਂ ਉਹਨੇ ਦਵਾ ਦਾ ਹਨੇਰੇ 'ਚ ਪਾਈ ਗਲਚ ਗਲਚ ਜੇ ਕਰੀ, ਉਹ ਕੰਗਣੀ ਵਿੱਚ ਹੀ ਡਿੱਗ ਪਈ ਸ਼ਰਾਬ ਦੇ। ਤੇ ਜਦੋਂ ਉਹਨੇ ਦਵਾ ਦਾ ਪੀਤੀ, ਭਾਵੇਂ ਨਹੀਂ ਕੰਗਣੀ ਉਹਦੇ ਮੂੰਹ 'ਚ ਫਸ ਗਈ, ਇੱਥੇ ਫਸ ਗਈ। ਉਹਦਾ ਐਂ ਜੇ ਕਰੇ ਤੇ ਭਾਈ ਉੱਧਰੋਂ ਉੱਠ ਖੜੀ ਜਨਾਨੀ। ਉਹ ਕਹਿੰਦੀ ਕੀ ਗੱਲ ਹੋ ਗਈ? ਕਹਿੰਦਾ ਗੱਲ ਤਾਂ ਕੁਛ ਨਹੀਂ ਹੋਈ, ਗੱਲ ਤਾਂ ਉਹ ਕਹਿੰਦੀ ਉਰੇ ਲਾਈਟ ਜਗਾਤੀ ਉਹਨੇ ਦਵਾ ਦਾ। ਜਦੋਂ ਲਾਈਟ ਜਗਾਈ, ਹੱਥ ਦੇ ਵਿੱਚ ਅੱਧਾ ਪੈਗ ਫੜਿਆ ਵਾ ਤੇ ਬਾਕੀ ਤੇ ਉਹ ਪਾਣੀ ਥੱਲੇ ਡਿੱਗੀ ਪਈ ਕੰਗਣੀ।
ਹੂੰ।
ਉਹ ਕਹਿੰਦੀ ਤੂੰ ਤਾਂ ਕਹਿੰਦਾ ਸੀ ਮੈਂ ਤੈਨੂੰ ਟਾਈਮ, ਕਹਿੰਦਾ ਭਾਗ ਮਾਨੇ ਹੁਣ ਕੀ ਕਰੀਏ। ਜਾਣੀ ਐਂ ਕਈ ਵਾਰ ਬੰਦਾ ਬੁੜੀਆਂ ਦੇ ਕੋਲੇ ਚੋਰੀ ਵੀ ਆਪਣੀ ਕਰਦਾ ਤਾਂ ਹੁੰਦਾ ਚੋਰੀ, ਪਰ ਚੋਰੀ ਰਹਿੰਦੀ ਨਹੀਂ ਹੁੰਦੀ।
ਹੂੰ। ਹੂੰ। ਹੂੰ।
ਉਹ ਬਾਈ ਕਹਿੰਦਾ ਕਹਿੰਦਾ ਯਾਰ ਮੈਂ ਤਾਂ ਲੱਗਿਆ ਸੀ ਆਪਣੀ ਚੋਰੀ ਕਰਨ ਵੀ ਚੱਲ ਸੀਰੀ ਦੇ ਨਾਲ ਰਲ ਕੇ ਤੇ ਮੋਟਾ ਜਿਹਾ ਪੈਗ ਪਾ ਕੇ ਚੱਲ ਕੇ ਵਿੱਚ ਕੇ ਬਹਿ ਕੇ ਰੋਟੀ ਰਾਟੀ ਖਾ ਕੇ ਗੱਲਾਂ ਬਾਤਾਂ ਕਰ ਲਾਂਗੇ।
ਹੂੰ।
ਕਹਿੰਦਾ ਪਹਿਲਾਂ ਹੀ ਫੜੇ ਗਏ ਭੈਣੇ, ਉਹ ਗਲ 'ਚ ਹੀ ਵੱਜੀ ਕੰਗਣੀ ਜਾ ਕੇ ਸਿੱਧੀ।
ਹੂੰ। ਹੂੰ।
ਇਹਦੀਆਂ ਗੱਲਾਂ ਵਿੱਚ ਇਹਦੇ ਬਹੁਤ ਸੁਣਾਉਂਦੇ ਆ ਬਾਈ, ਤੇ ਹੋਰ ਵੀ ਬਹੁਤ ਸੁਣਾਉਂਦੇ ਆ, ਬੜੀਆਂ ਛੱਡਦੇ ਆ ਗੱਲਾਂ ਉਸ ਵਿੱਚ।
ਇਹ ਕੱਲ੍ਹ ਸੁਣਾਵਾਂਗੇ।
ਗੱਲਾਂ ਕਰ ਗੱਲਾਂ ਉਹਨਾਂ ਦੀਆਂ ਬਹੁਤ ਜਾਣੀ ਸੁਣਨ ਵਾਲੀਆਂ ਹੁੰਦੀਆਂ, ਵਿੱਚੋਂ ਐਂ ਵੀ ਇੱਕ ਦੂਜੇ ਨਾਲ ਹਾਸੇ ਮਖੌਲ ਨਾਲ ਜਿਵੇਂ ਬਣਾਉਂਦੇ ਆ।
ਹੂੰ।
ਫੇਰ ਇੱਕ ਹੋਰ ਬਣਾਈ ਉਹਨਾਂ ਨੇ ਯਾਰ, ਸੀਗਾ ਕਿਰਾਂ ਕੇ ਪਤਾ ਨਹੀਂ ਸੈਂਡਲ ਲਾਹੀ ਫਿਰੇ, ਕਹਿੰਦਾ ਕਿ ਮਗਰ ਮੇਰੇ ਤੇ ਬੁੜੀਆਂ ਐ ਜੇ ਯਾਰ ਸੀਗੀ ਗੱਲ ਕੋਈ ਬਾਈ ਨੇ ਸੁਣਾਈ ਇੱਕ। ਬਹੁਤ ਜਣੀਆਂ ਗੱਲਾਂ ਤਾਂ ਇੱਕ ਦੂਜੇ ਨਾਲ ਟਿੱਚਰੋ ਟਿੱਚਰੀ ਯਾਰ ਬਹੁਤ ਚੱਲਦੀਆਂ, ਬਹੁਤ ਗੱਲਾਂ ਸੁਣਾਉਂਦੇ ਆ ਲੋਕ।
ਆਹ ਟੁੱਚੋ ਬਹੁਤ ਟੁੱਚ।
ਹਾਂ, ਹਾਸੇ ਮਖੌਲ ਜੇ ਵਾਲੀਆਂ ਇੱਕ ਦੂਜੇ ਨਾਲ ਆਮ ਛੱਡਦੇ ਆਪਦੇ ਤੇ ਹੁੰਦੇ ਆ ਬੁੜੀਆਂ ਵੀ ਬੁੜੀਆਂ।
ਆ ਜਾ ਉਹ ਉਹਨੇ ਉਹਨੇ ਇਕੱਠੇ ਹੀ ਸੁਣਾਈ।
ਹਾਂ, ਉਹ ਜਿਵੇਂ ਕਿਸੇ ਨੇ ਕਿਹਾ ਸੀ, ਕਹਿੰਦਾ ਕਿ ਬਾਈ ਸਾਰੇ ਦੱਸੋ ਜਿਹੜਾ ਆਪਦੀ ਜਨਾਨੀ ਤੋਂ ਨਹੀਂ ਡਰਦਾ।
ਹਾਂ
ਕਹਿੰਦਾ ਬਾਹਾਂ ਖੜ੍ਹੀਆਂ ਕਰੋ, ਕਹਿੰਦਾ ਜਿਹੜਾ ਆਪਦੀ ਜਨਾਨੀ ਤੋਂ ਨਹੀਂ ਡਰਦਾ। ਕਿਸੇ ਨੇ ਨਹੀਂ ਕਰੀ, ਸਾਰੇ ਹੀ ਬੈਠੇ। ਕਹਿੰਦੇ ਭਰਾਵਾ ਡਰਦੇ ਆ। ਉਹ ਕਹਿੰਦਾ ਹੋਰ ਕਿਸੇ ਤੋਂ ਬਾਹਰ ਕਹਿੰਦਾ ਲੱਖੀ ਹਜ਼ਾਰੀ, ਘਰੇ ਕਹਿੰਦਾ ਨਖਾਸਣੇ ਦੀ ਮਾਰੀ।
ਹਾਂ
ਤੇ ਉਹ ਕਹਿੰਦਾ ਕੀ ਕਹਿਣਾ ਬਾਈ, ਕੀ ਕਹਿਣਾ, ਦੱਸੀ ਦੱਸੀ ਦੱਸੀ। ਉਹ ਕਹਿੰਦਾ ਦੱਸਾਂ ਤੈਨੂੰ ਕੀ ਕਹਿ ਯਾਰ, ਕਹਿੰਦਾ ਬਾਹਰ ਕਹਿੰਦਾ ਬਾਹਰ ਸਾਡੀ ਫੁੱਲ ਇੱਜ਼ਤ ਆ, ਜਦੋਂ ਘਰੇ ਜਾਂਦੇ ਹਾਂ ਜੇ ਜਨਾਨੀ ਨੇ ਕਹਿਤਾ ਆਹ ਕੰਮ ਅਭੀ ਕਰਨਾ, ਕਹਿੰਦਾ ਉਦੋਂ ਹੀ ਕਰਨਾ ਪਊ।
ਹਾਂ ਹਾਂ, ਕਰਨਾ ਪਊ।
ਜੇ ਉਹਨੂੰ ਕਹਿੰਦਾ ਵੀ ਨਹੀਂ ਅੱਜ ਨਹੀਂ ਸਵੇਰੇ ਸਹੀ, ਕਹਿੰਦਾ ਉਹਨੇ ਰੁੱਸ ਕੇ ਬਹਿ ਜਾਣਾ। ਫਿਰ ਤੈਨੂੰ ਰੋਟੀ ਨਹੀਂ ਵੀ ਝਾਕੇਗਾ, ਟਾਈਮ ਸਿਰ ਨਹੀਂ ਮਿਲਣੀ, ਹੈਂ, ਪਾਣੀ ਨਹੀਂ ਤੈਨੂੰ ਫੜਾਉਣਾ, ਲੀੜਾ ਲੱਤਾ ਨਹੀਂ ਤੈਨੂੰ ਫੜਾਉਣਾ, ਅਤੇ ਹਾਂ ਝਾਕੇਗਾ ਬੈਠਾ ਬਜੌਰਾਂ ਦੀ ਮਾਂ ਨੂੰ।
ਹਾਂ ਹਾਂ ਹਾਂ,
ਅਤੇ
ਨਹੀਂ ਸਹੀ ਗੱਲ ਆ।
ਬੰਦਾ ਹੋਰ ਕਿਸੇ ਤੋਂ ਡਰੇ ਨਾ ਡਰੇ, ਜਨਾਨੀ ਤੋਂ ਬੰਦਾ ਹਰੇਕ ਡਰਦਾ, ਹਰੇਕ ਡਰਦਾ।
ਜਨਾਨੀ ਤੋਂ ਤਾਂ ਡਰਨਾ ਪੈਂਦਾ। ਹਾਂ,
ਉਹ ਡਰਦਾ ਵੀ ਹੁੰਦਾ ਅਤੇ ਡਰਦਾ ਵੀ ਨਹੀਂ, ਉਹ ਗੱਲ ਕਹਿਣ ਦਾ ਭਾਵ ਹੁੰਦਾ ਵੀ ਕਰਨੀ ਪੈਂਦੀ ਹੈ, ਵੀ ਨਾ ਕਰੇ ਤਾਂ ਬੰਦਾ ਉਹ ਗੱਲ, ਜੇ ਉਹ ਕਹਿੰਦਾ ਵੀ ਹੁਣੇ ਆਟਾ ਪਿਹਾ ਕੇ ਲਿਆ ਵੀ ਹੁਣੇ ਚਾਹੀਦਾ, ਤੇ ਜਾਣਾ ਹੀ ਪਊ।
ਨਹੀਂ ਵੀ ਡਰਦਾ, ਕਰਨੀ ਪੈਂਦੀ ਨਾ। ਉਹ ਹਾਂ,
ਉਹ ਤਾਂ ਗੱਲ ਜਾਇਜ਼ ਵੀ ਹੈ, ਜਾਣਾ ਵੀ ਪੈਣਾ।
ਅਗੋ ਖਾ ਆ ਅਗਲਾ ਕਹ ਖਾ ਲਾ ਪਰੌਂਠੇ।
ਹਾਂ, ਨਹੀਂ ਫਿਰ ਦਿੰਨੀ ਆ ਪਰੌਂਠੇ ਤੈਨੂੰ ਆਈ ਨੂੰ। ਹਾਂ, ਇਹ ਜਿਹੀਆਂ ਗੱਲਾਂ ਬਾਈ ਆਸ ਵਿੱਚ ਰਲ ਮਿਲ ਕੇ ਬਹੁਤ ਚੱਲਦੀਆਂ।
ਜਾਣਾ ਪੈਂਦਾ। ਹਾਂ, ਬਹੁਤ ਜ਼ਿਆਦਾ।
ਹਾਂ, ਅਤੇ ਕਈ ਵਾਰ ਹੋ ਜਾਂਦੇ। ਸਾਡੇ ਇੱਕ ਬੰਦਾ ਸੀਗਾ ਇੱਥੇ ਆਪਣੇ ਪਿੰਡ 'ਚ ਹੀ ਸੀ, ਤਾਂ ਉਹ ਕੈਪਟਨ ਰਿਟਾਇਰ ਹੋਇਆ ਵਾ।
ਹਾਂ ਹਾਂ ਹਾਂ
ਉਹ ਵੀ ਬਾਈ ਐਂ ਕਰਿਆ ਕਰੇ। ਮੈਂ ਕਿਹਾ ਉਹਦੇ ਕੋਲ ਘਰੇ ਗਿਆ, ਘਰੇ ਗਿਆ ਅਤੇ ਪੂਰਾ ਜਾਣੀ ਚੋਟੀ ਦਾ ਬੰਦਾ ਐ ਨਹੀਂ, ਪੈਨਸ਼ਨ ਤਗੜੀ ਬੰਦਾ, ਪੰਜਾਹ ਸੱਠ ਹਜ਼ਾਰ ਰੁਪਈਆ ਪੈਨਸ਼ਨ ਹੋਊ ਉਹਦੀ।
ਹਾਂ ਹਾਂ ਹਾਂ,
ਨੇਵੀ ਨੇਵੀ ਦੇ ਵਿੱਚ ਇਹ ਪਾਣੀ ਵਾਲੇ ਜਹਾਜ਼ਾਂ ਦੇ ਵਿੱਚ ਸੀ ਉਹ।
ਅੱਛਾ।
ਅਤੇ ਐਵੇਂ ਕਿ ਸਾਡੇ ਨਾਲ ਉਹਨਾਂ ਦੀ ਚੰਗੀ ਬਣਦੀ ਹੁੰਦੀ ਸੀ, ਅਤੇ ਮੈਂ ਮੇਰੇ ਕੋਲੋਂ ਵੀ ਪੀ ਲੈਂਦਾ ਹੁੰਦਾ ਸੀ, ਮੈਂ ਵੀ ਪਿਆਉਂਦਾ ਸੀ, ਉਹ ਵੀ ਪਿਆਉਂਦਾ ਸੀ ਮੈਨੂੰ।
ਹੂੰ,
ਜਦੋਂ ਕਦੇ ਇਕੱਠੇ ਹੋਣਾ ਕਈ ਵਾਰ ਅਸੀਂ ਐਂ ਦੋਨਾਂ ਨੇ ਬਹਿ ਕੇ ਪੀਣੀ। ਉਹਨਾਂ ਦੀ ਪੈਲੀ ਸਾਡੇ ਕੋਲ ਹੁੰਦੀ ਸੀ ਮਾਮਲੇ 'ਤੇ।
ਹਾਂ,
ਅਤੇ ਮੈਂ ਉਹਨਾਂ ਦੇ ਜਦੋਂ ਘਰੇ ਗਿਆ ਅਤੇ ਦੁਪ ਆਹ ਦਿਨ ਜੇ ਸੀ, ਗਰਮੀ ਦਾ ਮਹੀਨਾ। ਜਦੋਂ ਗਿਆ ਅਤੇ ਉਹ ਭਾਈ ਪੇਟੀ 'ਤੇ ਰੱਖੀ ਬੋਤਲ, ਕੋਲੇ ਕੱਚ ਦਾ ਗਲਾਸ ਪਿਆ, ਪੈਣਾ ਪਾਣੀ ਨਾ ਪੂਣੀ ਲੈਣ ਨਾ ਦੇਣ।
ਅੱਛਾ।
ਅਤੇ ਜਦੋਂ ਅਸੀਂ ਅੰਦਰ ਗਏ, ਮੈਨੂੰ ਐਂ ਹੱਥ ਮਾਰੇ, ਮੈਂ ਜਾ ਵੜਿਆ।
ਹਾਂ,
ਮੈਂ ਕਿਹਾ ਹਾਂ, ਐਂ ਕਰਕੇ। ਅਤੇ ਮੈਨੂੰ ਕਹਿੰਦਾ ਪੇਟੀ 'ਤੇ ਚੱਕ ਗਲਾਸ, ਕਹਿੰਦਾ ਆਹ ਦੀ ਬੋਤਲ ਪਈ ਇੱਥੋਂ ਪਾ ਲਾ।
ਪਾ ਲਾ।
ਅਤੇ ਮੈਂ ਕਿਹਾ ਪਾਣੀ? ਕਹਿੰਦਾ ਪਾਣੀ ਪੂਣੀ ਆ ਵੀ ਘਰਦਿਆਂ ਨੇ ਹੱਥ ਕੇ, ਕਹਿੰਦਾ ਜੇ ਉਹਨਾਂ ਨੂੰ ਪਤਾ ਲੱਗ ਗਿਆ ਦੇਣਗੇ ਪਾਣੀ ਆਪਾਂ ਨੂੰ, ਕਹਿੰਦਾ ਚੁੱਪ ਕਰਕੇ ਪਾ ਲਾ। ਚੱਲ ਮੈਂ ਮੈਂ ਨਾ ਯਾਰ ਇੰਨੀ ਕਰੜੀ ਦਾਰੂ ਰੰਬ ਭੈਣ ਦੇਣੀ ਪੂਰੀ ਅੰਗਰੇਜ਼ੀ।
ਉਹ ਉਹ ਗਿੱਝਾ ਸੀ।
ਹਾਂ, ਅਤੇ ਉਹ ਗਿੱਝਾ ਸੀ। ਮੈਂ ਕਿਹਾ ਫਿਰ ਉਹ ਮੈਂ ਖੇਤ ਪੁੱਛਿਆ, ਮੈਂ ਯਾਰ ਐਂ ਕਾਹਤੋਂ ਕਰਦਾ ਹੁੰਦਾ ਤੂੰ? ਉਹ ਕਹਿੰਦਾ ਕੀ ਕਰਾਂ ਯਾਰ, ਸਾਡੇ ਜਵਾਕ ਆ, ਇੰਨੀ ਨਫ਼ਰਤ ਮੰਨਦੇ ਆ ਸਾਲੇ, ਪੀਂਦੇ ਨਹੀਂ, ਬਾਤ ਤਾਂ ਨਹੀਂ। ਚਲੋ ਘਰ ਵਾਲੀ ਤਾਂ ਬੁੜੀਆਂ ਤਾਂ ਕਹਿੰਦੀਆਂ ਨੇ ਵੀ ਨਾ ਪੀਓ, ਤੇ ਕਹਿੰਦਾ ਹੁਣ ਜਵਾਕ ਵੀ, ਮੇਰੀ ਨੂੰਹ ਵੀ ਤੇ ਸਾਡੇ ਜਵਾਕ ਵੀ, ਕਹਿੰਦਾ ਮੁੰਡਾ ਵੀ ਮੇਰਾ ਕਹਿਣ ਲੱਗ ਗਿਆ ਵੀ ਡੈਡੀ ਨਾ ਪੀਓ।
ਹਾਂ।
ਕਹਿੰਦਾ ਮੈਂ ਹੁਣ ਕੀ ਕਰਾਂ? ਕਹਿੰਦਾ ਮੈਂ ਹੁਣ ਚਿਰ ਤੋਂ ਗਿੱਝਿਆ ਫੌਜ ਵੇਲੇ ਦਾ ਹੈਂ, ਤੇ ਮੇਰਾ ਦਾਰੂ ਬਿਨਾਂ ਸਰਦਾ ਨਹੀਂ ਹੈਂ, ਤੇ ਮੈਂ ਮੈਂ ਤਾਂ ਬਾਈ ਪੀਣੀ ਆ।
ਹਾਂ। ਨਹੀਂ ਛੱਡਦਾ।
ਤੇ ਉਹ ਮੈਂ ਕਿਹਾ ਫਿਰ ਤੂੰ ਐਂ ਕਰ, ਪਾਣੀ ਦੀ ਬੋਤਲ ਭਰ ਕੇ ਧਰ ਦਿਆ ਕਰ, ਪਹਿਲਾਂ ਰੱਖ ਦੇ।
ਪਾਣੀ ਦੀ ਬੋਤਲ ਪਹਿਲਾਂ ਰੱਖ।
ਮੈਂ ਕਿਹਾ ਤੂੰ ਦਿਨੇ ਦੁਪਹਿਰੇ ਧਰ ਦੇ, ਸਵੇਰਿਓਂ ਧਰ ਦੇ, ਚੱਲ ਇਹੀ ਆ ਤੱਤਾ ਹੀ ਹੋ ਜੂ, ਹੋਰ ਕੀ ਹੋ ਜੂ, ਪਰ ਪਾਣੀ ਤਾਂ ਵਿੱਚ ਪਊ, ਆਹ ਤੂੰ ਸੁੱਕਾ ਹੀ ਚੱਕਦਾ ਕੰਮ।
ਹਾਂ। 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 ਪਊ। ਹਾਂ, ਸੁੱਕਾ ਤੇਰਾ ਉਦੋਂ ਵੀ ਕੰਮ।
ਹਾਂ, ਤੇ ਮੈਨੂੰ ਕਹਿੰਦਾ ਇਉਂ ਕਰ, ਹੌਲੀ ਕਿਤੇ ਮੈਨੂੰ ਥੋੜ੍ਹੀ ਕਿਤੇ ਕਹਿੰਦਾ ਕਹਿੰਦਾ ਮੈਂ ਕਿਹਾ ਹਾਂ। ਕਹਿੰਦਾ ਇਉਂ ਕਰ, ਅਧੀਏ ਚ ਪਾ ਲਾ, ਖੇਤ ਲੈ ਚੱਲ, ਉੱਥੇ ਪੀਵਾਂਗੇ।
ਅੱਛਾ।
ਜਾਣੀ ਮੈਂ ਤੇ ਮੈਂ ਚੱਲ ਉਹਦੀ ਚ ਉਹਨੇ ਪਾਤੀ, ਮੈਂ ਪਾ ਲਈ, ਮੈਂ ਲੈ ਆਇਆ ਖੇਤ। ਆ ਕੇ ਖੇਤ ਬਹਿ ਕੇ ਫਿਰ ਮੈਂ ਪੁੱਛਿਆ ਉਹਨੂੰ, ਮੈਂ ਕਿਹਾ ਵੀ ਆਹ ਵੇਖ ਹੁਣ ਆਪਾਂ ਬੈਠੇ ਖੇਤ ਪੀਂਦੇ ਹਾਂ।
ਹਾਂ।
ਮੈਂ ਕਿਹਾ ਯਾਰ ਐਂ ਤਾਂ ਜੇ ਤੂੰ ਸਾਡੇ ਘਰੇ ਵੀ ਐਵੇਂ ਪਾਣੀ ਤਾਂ ਮੈਂ ਲੈ ਕੇ ਆਊਂ, ਚਾਹੇ ਭਲਾ ਬੁੜੀਆਂ ਆਪਾਂ ਨੂੰ ਗਾਲੀ ਪੈਣ, ਵੀ ਮਰਨਾ ਤਾਂ ਨਹੀਂ ਆਪਾਂ।
ਹਾਂ। ਹਾਂ। ਗਾਲੀ ਪੈਣ।
ਹਾਂ ਵੀ ਆਪਾਂ ਤਾਂ ਆਪਦੇ ਆਪ ਹੀ ਮਰੀ ਜਾਂਦੇ ਹਾਂ, ਬਿਨਾਂ ਪਾਣੀ ਤੋਂ ਅੰਦਰ ਦਾਰੂ ਲੰਘਾਉਣੀ ਕਿਤੇ ਸੌਖੀ ਆ?
ਹਾਂ। ਨਹੀਂ, ਉਹਦਾ ਔਖਾ ਬਈ।
ਹਾਂ, ਤੇ ਆਏ ਆ ਜਾਣੀ ਕਹਿਣ ਦਾ ਬਾਨੇ ਕੈਪਟਨ ਪੂਰਾ ਪੈਣਾ ਸਰਦਾ ਨਹੀਂ, ਉਹਨੂੰ ਕੋਈ ਰੋਕ ਹੀ ਨਹੀਂ ਸਕਦਾ।
ਨਾ।
ਭਲਾ ਕੁਰਸੀ ਤੇ ਬਹਿ ਕੇ ਪੀਵੇ ਉਹਦੇ ਘਰੇ, ਕਿਉਂਕਿ ਉਹਨੇ ਯਾਰ ਕਮਾਈ ਆ ਉਹਦੀ, ਮੁੰਡੇ ਵੀ ਨਹੀਂ ਕਹਿ ਸਕਦੇ।
ਨਾ ਨਾ। ਮੁੰਡੇ ਵੀ ਨਹੀਂ, ਮੁੰਡੇ ਵੀ ਨਹੀਂ ਕਹਿ ਸਕਦੇ ਨਾ ਘਰ।
ਹਾਂ ਵੀ ਭਾਈ ਮੈਂ ਆਪਦੀ ਕਮਾਈ ਕਰੀ ਆ, ਮੈਂ ਅਠਾਰਾਂ ਵੀਹ ਤੀਹ ਸਾਲ ਬਾਹਰ ਲਾਏ ਆ, ਮੈਂ ਹਾਂ ਸੋਥੋਂ ਤਾਂ ਨਹੀਂ, ਮੈਂ ਤਾਂ ਆਪਦੇ ਪੈਸਿਆਂ ਦੀ ਪੀਂਦਾ, ਜੋ ਮੈਂ ਆਪਦੀ ਲਿਆਉਣਾ।
ਮੈਂ ਥੋਤੋਂ ਤਾਂ ਨਹੀਂ ਹੁੰਦਾ।
ਚਲੋ ਹੁੰਦਾ ਤੇ ਉਹ ਕਹਿਣ ਦਾ ਭਾਵ ਵੀ ਜਿਹੜਾ ਫਿਰ ਕੂੜ ਹਾਂ ਤਾਂ ਹੀ ਉਮਰ ਨਹੀਂ ਵਾਲੀ ਕੱਢੀ।
ਤੂੰ ਪਹਿਲਾਂ ਰੱਖ ਤੇ ਤੇਰੀ। ਹਾਂ।
ਜਿਹੜੇ ਬੰਦੇ ਨਾਲ ਘਰੇ ਐ ਕੁੱਤੇ ਖਾਣੀ ਜੀ ਹੁੰਦੀ ਹੋਵੇ, ਚੋਰੀ ਚੱਪੇ ਜੇ ਕਰੇ ਨਾ, ਉਦੋਂ ਤਾਂ ਸ਼ਰਾਬ ਛੱਡ ਕੋਈ ਚੰਗੀ ਹੁੰਦੀ ਆ।
ਸ਼ਰਾਬ ਛੱਡੀ, ਉਹਦੀ ਉਮਰ ਘੱਟ ਜਾਂਦੀ ਬੰਦੇ ਦੀ, ਉਹਨੂੰ ਚੌਵੀ ਘੰਟੇ ਫਿਕਰ ਹੀ ਰਹਿਣਾ।
ਹਾਂ ਉਮਰ ਘੱਟ, ਉਹਨੂੰ ਫਿਕਰ ਹੀ ਰਹਿਣਾ, ਕਿਉਂਕਿ ਹਟਣਾ ਤਾਂ ਉਹਨੇ ਹੈ ਨਹੀਂ।
ਨਹੀਂ।
ਚੋਰੀ ਪੀਊ, ਚੋਰੀ ਪੀਊ, ਵੱਧ ਪੀਊ, ਵੱਧ ਪੀਊ, ਸੁੱਕੀ ਪੀਊ, ਸੁੱਕੀ ਪੀ ਕੇ ਸਰੀਰ ਸਾੜੂ ਆਪਦਾ,
ਹਾਂ। ਸ੍ਰੀ ਜਾ ਫਿਰ ਘਰੇ ਨਾਲ ਲੜਾਈ ਹੋਊ, ਆ ਗਿਆ ਪੀ ਕੇ ਫਲਾਣਾ।
ਫਿਰ ਘਰੇ ਲੜਾਈ ਹੋਊ। ਹਾਂ ਉਦੋਂ ਬਿਹਤਰ ਆ ਤੇ ਨਾ ਹੀ ਪੀਵੇ ਬੰਦਾ ਚੰਗਾ, ਹਨਾ।
ਹਾਂ, ਆਪਦੀ ਟੌਰ ਨਾਲ ਪੀਣੀ ਕਿੰਨੀ ਪੀਣੀ ਉਨੀ ਪੀ ਲਾ, ਇੱਕ ਪਾਸੇ ਰੱਖਣਾ, ਪਾਣੀ ਪੂਣੀ ਰੱਖ ਕੇ ਆਪਦਾ ਪੈਗ ਲਾ ਲਾ ਪਾਸੇ ਹੋ ਜਾ, ਫੇਰ ਲਾ ਲਈ।
ਹਾਂ ਜਿਹੜੀ ਹਾਂ ਉਨੀ ਪੀ ਲਾ। ਹਾਂ ਹਾਂ ਹਾਂ। ਤੇਰਾ ਨਾ ਇੱਕ ਬੰਦਾ ਬੈਠਾ ਹੈ, ਉਹਨੂੰ ਘਰੋਂ ਬੜੀ ਘੂਰ ਘੱਪ ਬਹੁਤ, ਜੇ ਉਹਦੇ ਨਾਲ ਦੋ ਬੰਦੇ ਘਰੇ ਜਾ ਵੜੇ ਤਾਂ ਵੀ ਉਹ ਪੂਰਾ ਕਲੇਸ਼, ਇੱਥੇ ਲੈ ਕੇ ਵੜ ਗਿਆ ਘਰੇ, ਤੈਨੂੰ ਕਿਹਨੇ ਕਿਹਾ ਸੀ ਇੱਥੇ ਲੈ ਕੇ ਆਉਣ ਨੂੰ, ਨਾ ਤੇੜਾ ਕੋਈ ਐ।
ਹਾਂ। ਹਾਂ। ਹਾਂ।
ਉਹ ਬਹੁਤ ਔਖਾ ਵਿਚਾਰਾ।
ਹਾਂ।
ਜਦੋਂ ਔਖਾ ਉਹ ਤੇ ਉਹਨੇ ਕੀ ਕਰਿਆ ਯਾਰ, ਉਹ ਕਿਸੇ ਦੇ ਘਰੇ ਜਾ ਵੜਿਆ ਕਰੇ ਵਿਚਾਰਾ।
ਹਾਂ।
ਰੌਣਕ ਤਾਂ ਲਾਉਣੀ ਸੀ ਉਹਨੇ ਆਪਦੇ ਘਰੇ।
ਹਾਂ।
ਹੁਣ ਆਪਣੇ ਤੂੰ ਮੇਰੇ ਕੋਲੇ ਜਾਵੇਂ, ਦੋ ਬੰਦੇ ਤੁਸੀਂ ਜਾ ਵੜੋ, ਆਪਾਂ ਬਹਿ ਜਾਈਏ ਅੱਡ ਬੈਠ ਕੇ ਬਹਿ ਜਾਈਏ, ਚੱਲ ਬੁੜੀਆਂ ਤੋਂ ਦੂਰ ਵੀ ਬਹਿ ਜਾਈਏ, ਬਹਿ ਕੇ ਆਪਾਂ ਦੀਆਂ ਗੱਲਾਂ ਬਾਤਾਂ ਕਰਾਂਗੇ, ਚਾਹ ਪਾਣੀ ਮਿਲੂ, ਪੀਵਾਂਗੇ, ਹੈ।
ਹਾਂ। ਹਾਂ। ਹਾਂ, ਗੱਲਾਂ ਬਾਤਾਂ ਕਰ, ਟਾਈਮ ਪਾਸ ਹੋ।
ਹਾਂ ਤੇ ਇਹਨੇ ਨਾਲ ਚੱਲ ਆਪਣਾ ਟਾਈਮ ਪਾਸ ਹੋ ਜਾਊਗਾ। ਉਹ ਬੰਦਾ ਤਾਂ ਸੀ ਇਹ ਜਿਹਾ, ਜਿਹੜੀ ਉਹਦੇ ਘਰੋਂ ਸੀ ਉਹ ਕਹਿੰਦੀ ਵੀ ਬੜੇ ਹੀ ਨਾ ਕੋਈ ਬੰਦਾ, ਹਾਂ ਵੀ ਸਾਡੇ ਇਹ ਨਾ ਲੈ ਕੇ ਆਵੇ।
ਹਾਂ। ਹਾਂ। ਬੰਦਾ ਨਾ ਆਵੇ ਇੱਥੇ। ਅੱਛਾ।
ਉਹ ਬਹੁਤ ਔਖਾ ਵਿਚਾਰਾ।
ਉਹ ਨਾ ਕਿਸੇ ਦੇ ਘਰੇ ਜਾ ਵੜਿਆ ਕਰੇ।
ਹਾਂ।
ਜਦੋਂ ਕਿਸੇ ਦੇ ਘਰੇ ਜਾ ਵੜਿਆ ਕਰੇ, ਉੱਥੇ ਉਹ ਵਿਚਾਰਾ ਹੱਸਿਆ ਕਰੇ, ਖੇਡਿਆ ਕਰੇ, ਬੁਰੇ ਹਾਲ ਉਹ ਕਰਿਆ ਕਰੇ, ਐ ਜਾਣੀ ਆਪਦਾ ਹੱਸਣ।
ਆਹ ਉਹ।
ਉਹ ਜਨਾਨੀ ਨੂੰ ਤੇਰੇ ਮੇਰੇ ਦੀਆਂ ਬੁੜੀਆਂ ਜਾ ਕੇ ਦੱਸ ਦਿੰਦੀਆਂ ਸੀ।
ਹਾਂ।
ਜਾ ਕੇ ਉਹ ਦੱਸਦੀਆਂ ਸੀ, ਉਹ ਕਹਿੰਦੀਆਂ ਸੀ ਵੀ ਬੰਦਾ ਐਂ ਕਰਕੇ ਤੇ ਤੇ ਵੀ ਇਹ ਨਾ ਬਾਹਰ ਬਹੁਤ ਹੱਸਦਾ, ਵੀ ਘਰੇ ਆ ਕੇ ਜ- ਉਹ ਕਹਿੰਦੀ ਘਰੇ ਆ ਕੇ ਤਾਂ ਜਮਾਂ ਹੀ ਨਹੀਂ ਬੋਲਦਾ ਇਹ, ਬਾਹਰ ਹੀ ਹੱਸੀ ਜਾਂਦਾ।
ਹਾਂ। ਹਾਂ। ਹਾਂ।
ਉਹ ਕਹਿੰਦੀ ਘਰੇ ਆ ਕੇ ਕੀ ਬੋਲੇ, ਜੋ ਵਿਚਾਰਾ ਦੋ ਬੰਦੇ ਲੈ ਕੇ ਆਉਂਦਾ, ਕਿਤੇ ਪੀਂਦਾ ਖਾਂਦਾ ਪੜ੍ਹਦੇ, ਤੂੰ ਇਹਦੇ ਡਾਂਗ ਲੈ ਕੇ ਦਾਲੇ ਹੋ ਜਾਂਦੀ ਹੈ, ਤੇਰੇ ਕੋਲ ਇਹ ਕਿਵੇਂ ਖੜੇ ਹੈਂ?
ਹਾਂ। ਹਾਂ।
ਤੇ ਫਿਰ ਉਹਨਾਂ ਦੇ ਘਰੇ ਜਾ ਕੇ ਇਹਦਾ ਖਲਬੋਲਣ ਪਾਉਣਾ।
ਹਾਂ।
ਉਹਨੇ ਸਿਖਾਈ। ਉਹ ਕਹਿੰਦੀ ਵੀ ਵੇਖ ਇੰਨਾ ਆਪਣੇ ਘ- ਉਹ ਸਾਡੇ ਘਰੇ, ਉਹਨਾਂ ਦੇ ਘਰੇ ਤਾਂ ਇੰਨੀ ਰੌਣਕ, ਬੰਦੇ ਦੋ ਆਉਂਦੇ ਆ, ਦੋ ਮੁੜ ਜਾਂਦੇ ਆ, ਗਈ ਮਾਂ ਗਏ ਮੈਂ ਉਹਨਾਂ ਦੇ ਘਰੇ ਰੱਬ ਦੀਆਂ ਬਹੁਤ ਚੀਜ਼ਾਂ ਦਿੱਤੀਆਂ, ਫਲਾਨਾ ਢੀਂਗੜਾ। ਕਹਿੰਦੀ ਕਾਹਤੋਂ ਦਿੱਤੀਆਂ ਇੰਨੀਆਂ ਉਹਨਾਂ ਦੇ ਘਰੇ ਚੀਜ਼ਾਂ ਰੱਬ ਨੇ? ਉਹ ਕਹਿੰਦੀ ਉਹਨਾਂ ਦੇ ਘਰੇ ਖੁਸ਼ ਖੁਸ਼ੀ ਆ, ਵੀ ਤੇ ਕਿੰਨੇ ਲੋ ਲੋਕ ਆ, ਬਹਿੰਦੇ ਆ, ਖੜਦੇ ਆ, ਹੱਸਦੇ ਆ, ਜਾਂਦੇ ਆ ਉੱਥੇ, ਚੱਲ ਤਾਂ ਹੀ ਬੰਦਾ ਜਾਂਦਾ ਉਹਨਾਂ ਕੋਲੇ।
ਹਾਂ। ਹਾਂ, ਖੁਸ਼ੀ ਹੈ, ਰੌਣਕ ਆ। ਹਾਂ। ਹਾਂ।
ਕਹਿੰਦੀ ਅੱਛਾ, ਕਹਿੰਦੀ ਫਿਰ ਸਾ ਜੇ ਕਹਿੰਦੀ ਮੈਂ ਆਇਆ, ਚਾਰ ਬੰਦੇ ਸਾਡੇ ਵੀ ਆਉਣ ਤੇ ਕਹਿੰਦਾ ਸਾਡੇ ਵੀ ਰੱਬ ਆਏ ਹੱਸਣ ਖੇਡਣ ਪੂਰਾ ਦੋ। ਕਹਿੰਦੀ ਲੈ ਹੋਰ ਰੱਬ ਨੇ ਕੀ ਕਰਨਾ।
ਹਾਂ, ਹੋਰ ਆਪਣਾ ਕੀ ਮਨ ਖੁਸ਼ ਰੱਖੂ। ਹੈਂ।
ਉਹ ਭਾਈ ਉੱਥੇ ਬੈਠਾ ਮੇਰੇ ਵਰਗਾ ਤਾਂ ਹੁਣ ਹੱਸੀ ਜਾਵੇ ਬੈਠਾ ਬੰਦਿਆਂ 'ਚ, ਤੇ ਭਾਈ ਉਹ ਜਾਵੇ ਬਗੀ। ਕਹਿੰਦਾ ਲੈ ਵੀ ਭੈਣ ਨੂੰ ਉਹ ਆਉਂਦੀ ਆ, ਕਹਿੰਦਾ ਹੁਣ ਮੈਨੂੰ ਪਊ।
ਹਾਂ।
ਕਹਿੰਦਾ ਭੈਣ ਨੂੰ ਦੱਸਤਾ ਕਿਸੇ ਨੇ ਵੀ ਉਹਨਾਂ ਦੇ ਘਰੇ ਬੈਠਾ। ਤੇ ਭਾਈ ਉਹ ਤਾਂ ਵਿਚਾਰਾ ਲੁਕੇ, ਉਹ ਉਹ ਦੂਰੋਂ, ਤੂੰ ਠਹਿਰ ਜਾ, ਗੱਲ ਸੁਣ ਮੇਰੀ, ਮੇਰੀ ਗੱਲ ਸੁਣ ਮੇਰੀ।
ਹਾਂ।
ਉਹ ਭਾਈ ਗੱਲ ਨਹੀਂ ਸੁਣਦਾ ਵਿਚਾਰਾ, ਲੁਕਦਾ। ਉਹ ਬੁੜੀਆਂ ਫੜ ਲੈਂਦੀਆਂ, ਚੱਲ ਕੋਈ ਨਹੀਂ, ਕਹਿੰਦੇ ਹੁਣ ਤੈਨੂੰ ਐਂ ਅਸੀਂ ਕੀ ਕਹਿਣ ਦੇ ਦੇਂਗੇ, ਕੋਲੇ ਬੈਠੀਆਂ ਸੀ ਤੇਰੇ।
ਹਾਂ। ਹਾਂ।
ਉਹ ਕਹਿੰਦਾ ਲੈ ਵੀ ਆ ਗਈ। ਜਦੋਂ ਉਹਨੇ ਆ ਗਈ, ਕਹਿੰਦੇ ਸਾਰੀਆਂ ਨੇ ਕੰਨ ਚੱਕ ਲਏ, ਜਾ ਵੜੀ ਬੁਹਾਲੀ ਉਹਨਾਂ ਨੇ ਬੁੜੀਆਂ ਨੇ।
ਹਾਂ।
ਕਹਿੰਦੀ ਕੀ ਗੱਲ? ਕਹਿੰਦੀ ਭੈਣੋ ਮੈਂ ਤਾਂ ਅੱਜ ਐਂ ਆਈ ਐ ਵੀ ਜਿੰਨੇ ਬੰਦੇ ਆ ਸਾਰੇ ਬੈਠੇ ਆ, ਇਹਨੂੰ ਮੈਂ ਅੱਜ ਕਹਿਣ ਲੱਗੀ ਆ ਵੀ ਸਾਰੇ ਕੋਈ ਨਹੀਂ ਆਪਣੇ ਘਰੇ ਵੀ ਲਿਆਇਆ ਕਰ, ਵੀ ਮੈਂ ਆਪੇ ਪਾਣੀ ਧਾਣੀ ਚਾਹ ਪਾਣੀ ਫੜਾ ਦਿਆ ਕਰੂੰ।
ਹਾਂ। ਹਾਂ, ਕੋਈ ਨਾ, ਮੈਂ ਹਾਂ, ਮੈਨੂੰ ਨਹੀਂ ਪਤਾ ਲੱਗਦਾ।
ਹਾਂ ਵੀ ਮੈਨੂੰ ਪਤਾ, ਮੈਂ ਤਾਂ ਮੈਂ ਤਾਂ ਹੁਣ ਕੰਨ ਖੁੱਲ੍ਹੇ ਆ ਮੇਰੇ ਵੀ ਆਏ ਜਿਹੜੇ ਬੰਦੇ ਲੋਕ ਹੱਸਦੇ ਆ ਟੱਬਰ ਜਿਹੜੇ ਉਹਨਾਂ ਦੇ ਘਰ ਵੱਸਦੇ ਆ, ਤੇ ਅਸੀਂ ਤਾਂ ਮੈਂ ਤਾਂ ਇਕੱਲੀ ਪਈ ਆ, ਇਹ ਇਹ ਡਰਦਾ ਮੇਰੇ ਕੋਲੇ ਨਹੀਂ ਆਉਂਦਾ, ਇਹ ਆ ਬੈਠਾ।
ਹਾਂ। ਦੱਸਦੇ ਆ। ਇਹ ਇਹ ਜਦੋਂ ਆ ਬੈਠਾ।
ਤੇ ਜੇ ਅਸੀਂ ਵੀ ਐ ਸਾਰੇ ਹੱਸ ਕੇ ਖੇਡ ਕੇ ਸਾਡੇ ਘਰੇ ਵੀ ਰੌਣਕ ਲੱਗੇ।
ਹਾਂ, ਚ- ਚਾਰ ਬੰਦੇ ਬੈਠੇ ਹੱਸਣ ਖੇਡੋਗੇ, ਰੌਣਕ ਵਧੂ।
ਹਾਂ, ਤੇ ਉਹ ਫੇਰ ਭਾਈ ਉਹਨੂੰ ਅਕਲ ਆਈ। ਫੇਰ ਉਹ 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 ਉਹਨੂੰ ਪੁੱਛੇ, ਕਹਿੰਦਾ ਸੱਚੀ ਕਹਿੰਦੀ ਆ ਕਿਤੇ ਉਹ ਤਾਂ ਨਹੀਂ ਵੀ ਮੈਨੂੰ ਵੜਿਆ ਕੇ ਲਿਜਾਣ ਨੂੰ ਘਰੇ ਲਿਜਾ ਕੇ ਕੁੱਟੇ? ਉਹ ਕਹਿੰਦੀ ਨਹੀਂ ਨਹੀਂ ਨਹੀਂ, ਸੱਚੀ ਕਹਿੰਦੀ ਆ ਮੈਂ ਤੈਨੂੰ।
ਹਾਂ।
ਉਹ ਕਹਿਣ ਦਾ ਭਾਵ ਵੀ ਉਹ ਜਿਵੇਂ ਹੁਣ ਆਪਾਂ ਚਾਰ ਬੈਠੇ ਰੌਣਕ ਆ, ਘਰੇ ਜਾ ਵੜੇ ਆਪਾਂ ਇਕੱਲੇ ਇਕੱਲੇ ਹੋ ਜਾਣਾ, ਝਾਕੀ ਜਾਵਾਂਗੇ ਤਾਂ ਠਾਂ ਇਸ ਤਰ੍ਹਾਂ।
ਹਾਂ। ਹਾਂ। ਨਾ, ਉਹ ਤਾਂ ਬੈਠਾ ਕਿ ਐ- ਐਵੇਂ ਕਿੱਧਰ ਝਾਕੂ, ਕਿੱਧਰ ਨਹੀਂ।
ਹਾਂ
ਹਾਂ, ਇਕੱਲੇ ਦਾ ਨਹੀਂ ਬਈ ਲੋਟ ਆਉਂਦਾ।
ਹਾਂ, ਤੇ ਹੋਰ ਸੁਣਾਓ ਇੱਕ ਅੱਧੀ, ਇੱਕ ਅੱਧੀ ਹੋਰ ਸੁਣਾ ਦਿਓ।
ਉਹ ਚੰਗੀ ਆ ਹੈ ਬਾਈ, ਲੱਗੀ ਸੀ ਰੌਣਕ।
ਹੂੰ ਕਰੀਏ ਬੰਦ ਫਿਰ।